ਚਲੋ ਜੀ, ਸਵੇਰੇ ਆਪਾਂ ਗਏ ਸੀ ਤੇ ਸ਼ਾਮ ਨੂੰ ਅਸੀਂ ਵਾਪਸ ਆ ਗਏ ਹਾਂ ਤੇ ਸਾਡਾ ਦਿਲ ਨਹੀਂ ਲੱਗਿਆ ਉੱਥੇ ਇਕੱਲਿਆਂ ਦਾ, ਫੇਰ ਵਾਪਸ ਆ ਗਏ। ਟੂਟੂ ਹੱਸਦਾ। ਹਾਏ, ਉਹ ਸਕੂਟਰੀ ਤੇ ਗਏ ਨੇ ਬਾਜ਼ਾਰ, ਗੱਡੀ ਤਾਂ ਉਹ ਖੜੀ ਹੈ ਵੱਡੀ। ਚੱਲ ਬਹਿ ਜਾ, ਬਹਿ ਲੈਣ ਦੋ, ਬਹਿ ਲੈਣ ਦੋ ਉੱਤੇ। ਹੌਲੀ, ਬ੍ਰੇਕ ਨਾ ਮਾਰੇ, ਮੁੰਡਾ ਡਿੱਗ ਜੇ।
ਹੈਲੋ।
ਚਲੋ।
ਅਜੇ ਉਹ ਨਹੀਂ ਆਇਆ, ਛੋਟਾ ਨਹੀਂ ਆਇਆ ਅਜੇ।
ਉਹ ਨਾਲ ਗਿਆ?
ਨਾ ਨਾ।
ਅੱਛਾ, ਮੈਂ ਕਿਤੇ ਨਾਲ ਗਿਆ ਉਹਨਾਂ ਦੇ। ਤੇ ਲਓ ਜੀ, ਨਵਾਂ ਵਲੌਗ ਸ਼ੁਰੂ ਕਰਤਾ ਆਪਾਂ ਨੇ। ਬਸ ਗੱਡੀ ਅੱਜ ਐ ਲੈ ਕੇ ਆਏ ਜਿਵੇਂ ਗਾ ਮਰਸੀਡੀਜ਼, ਇੰਨੀ ਸਪੀਡ, ਇੰਨੀ ਸਪੀਡ। ਇੰਨਾ ਕਿੰਨਾ ਕੁ ਗਰਮ ਹੈ।
ਕਿਵੇਂ ਆ?
ਤੂੰ ਦੱਸ ਕਿਵੇਂ ਆ ਮੇਰਾ ਪੁੱਤ?
ਵਧੀਆ।
ਵਧੀਆ। ਪਾਪਾ ਨੀਤ ਗੱਡੀ ਲੈ ਕੇ ਆਏ ਗੋਲੀ ਵਾਂਗੂ।
ਗੋਲੀ ਵਾਂਗੂ। ਅੱਗੇ ਨਾ ਆਖੜ ਖਾ।
ਹਾਂ, ਜਿਵੇਂ ਪਿੱਛੇ ਕਿਤੇ ਬੰਦੇ ਲੱਗੇ ਨੇ ਜਿਵੇਂ।
40 45 ਸਪੀਡ ਤੇ ਕੀ ਕੀ
ਪਰਨੀਤ, ਮੈਂ ਵੀਡੀਓ ਬਣਾਈ, 60 ਦੀ ਸਪੀਡ ਤੋਂ ਥੱਲੇ ਨਹੀਂ ਉਤਰੀ ਗੱਡੀ। ਫੋਨ ਚੱਕ ਲਿਆ ਗੱਡੀ ਚੋਂ। ਤੇਰੇ ਬਿਨਾਂ ਜੀਣ ਲੱਗਿਆ ਸੀ, ਆ ਗਏ ਵਾਪਸ ਦੇ ਲੈ। ਹੈਂ, ਵਧੀਆ ਕੀਤਾ ਨਾ।
ਐ ਨਹੀਂ ਉੱਥੇ ਫੋਨ ਆ ਤੁਹਾਡਾ ਗੱਡੀ 'ਚ।
ਅੱਗੇ ਫਸਿਆ ਹੋਣਾ, ਦੇਖ ਅੱਗੇ ਜੀ।
ਮੈਂ ਫੋਨ ਦੇ ਯਾਰ ਕੋਈ ਨਹੀਂ ਆਇਆ।
ਹੁਣ ਬਾਹਰ ਦੀ ਲਾਈਟ ਨਹੀਂ ਚੱਲਦੀ?
ਚੱਲਦੀ ਸੱਚ।
ਸ਼ੁਕਰ ਹੈ ਪਾਣੀ ਮੇਰੇ ਪੁੱਤ ਦੇਣ ਤਾਂ ਲੱਗਾ। ਹਾਏ ਹਾਏ,
ਕੋਈ ਗੱਲ ਨਹੀਂ।
ਨਹੀਂ ਬੋਤਲਾਂ ਹੈ ਨਹੀਂ ਵਿੱਚ ਤੇ ਪਾਣੀ ਉੱਤੋਂ ਬਰਫ਼ ਵਾਲਾ ਕੱਢ ਕੇ ਦੇਣਾ। ਆਟਾ ਸਵੇਰੇ ਤਾਜ਼ਾ ਗੁੰਨਾਂਗੇ, ਹੁਣ ਨਾ ਆਟਾ ਗੁੰਨੀ ਰਹਿਣ ਦੇ। ਇਹਨੂੰ ਪਤਾ ਹੀ ਨਹੀਂ ਪਰਨੀਤ ਨੂੰ ਕਿ ਬਾਹਰ ਦੀ ਲਾਈਟ ਚੱਲਦੀ ਕਿ ਨਹੀਂ ਚੱਲਦੀ।
ਗੱਡੀ ਨਹੀਂ ਤਪ ਰਹੀ ਨਾ ਇਹ ਰਾਹ ਨਹੀਂ ਖੁੱਲ ਰਿਹਾ।
ਮੰਮਾ,
ਪਾਪਾ ਨੂੰ ਦਿਖਾ ਨਾ ਫਿਰ, ਪਾਪਾ ਨੇ ਤੇ ਰੇਲ ਬਣਾ ਰੱਖੀ।
ਮੰਮਾ ਜੀ, ਆ ਸਾਡੇ ਉਹ ਨਹੀਂ ਜਿਹੜਾ ਉਹ ਕੜਿੱਕੀ ਚੂਹੀ ਫਸ ਜਾਂਦੀ ਸੀ, ਪਰ ਜਦੋਂ ਚੂਹੀ ਫਸਦੀ ਉਹ ਬੰਦ ਹੋ ਜਾਂਦਾ ਸੀ।
ਹਾਂ,
ਚੂਹੀ ਵਿੱਚ ਰਹਿੰਦੀ, ਫੇਰ ਤੋਂ ਨਿਕਲ ਜਾਂਦੀ ਵਿੱਚੋਂ ਹੀ, ਵਿੱਚੋਂ ਨਿਕਲ ਦੂਸਰੀ ਸਾਈਡ ਨਿਕਲ ਜਾਂਦੀ ਢਿੱਡ ਵੜ ਕੇ।
ਉਹ ਤੇਰੀ ਮੰਮਾ ਵਰਗੀ ਸੀ ਨਾ। ਗੱਡੀ ਗਰਮ ਹੋ ਗਈ, ਪਰਨੀਤ ਕਹਿੰਦਾ ਉਹ ਤੇ ਗਰਮੀ ਬਹੁਤ ਹੈ, ਗਰਮੀ ਹੋਣੀ। ਹੱਥ ਨਾ ਲਾਈ ਫਤਿਹ, ਪਿੱਛੇ ਹੋ ਜਾ।
ਪਾਣੀ ਤਾਂ ਹੈ ਹੀ ਨਹੀਂ, ਜੰਮ ਰੱਖਿਆ।
ਪਾਣੀ ਹੈ ਨਹੀਂ? ਹਾਏ, ਪਾਣੀ ਵਿੱਚ ਹੈ ਨਹੀਂ ਗੱਡੀ ਦੇ। ਤੇ ਪਰਨੀਤ ਨੇ ਨਾ ਸਾਨੂੰ ਹਨੇਰੇ 'ਚ ਹੀ ਤਾਰਤਾ, ਕਹਿੰਦਾ ਬਾਹਰ ਦੀ ਲਾਈਟ ਨਹੀਂ ਚੱਲਦੀ।
ਐ ਐ ਖੁੱਲ੍ਹਾ ਰਹਿਣ
ਤੇ ਹੁਣ ਕਿਵੇਂ ਚੱਲ ਪਈ ਹੈ?
ਮੇਰਾ ਧਿਆਨ ਨਹੀਂ ਸੀ।
ਇਹਨੇ ਅੱਗੇ ਏਸੀ ਥੱਲੇ ਲੈ ਜਾਓ ਇਹਨੂੰ, ਠੰਡੀ ਹੋ ਜਾਏਗੀ।
ਮੰਮਾ, ਏਦਾਂ ਕਰੋ, ਇਹਦੇ ਵਿੱਚ ਏਸੀ ਲਾ ਲਓ।
ਹਾਂ
ਮਾਂ ਉਹ ਆ ਕੇ ਖੜ ਸਹੀ ਹੋਰ ਤੁਹਾਨੂੰ ਹੀਟ ਆਊ।
ਹਾਂ, ਬੜਾ ਸੇਕ ਹੈ। ਬੱਲੇ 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 ਬੱਲੇ, ਹੋ ਗਈ ਠੰਡੀ ਗੱਡੀ?
ਇੰਜਨ ਨੂੰ ਨਾ ਹੱਥ ਲੱਗ। ਨਾ ਨਾ, ਹਜੇ ਕਿੱਥੇ।
ਪਾਣੀ ਪੂਣੀ ਪਾਣਾ ਸੀ ਫਿਰ।
ਨਾ ਨਾ, ਇੱਕਦਮ ਆਪਾਂ ਪਾਣੀ ਪਾਉਣਾ।
ਕੋਈ ਨਾ, ਖੁੱਲਾ ਰਹਿੰਦੇ, ਹੋ ਜਾਣੀ ਠੰਡੀ। ਤੂੰ ਝੱਲ ਕਿਉਂ ਮਾਰਨ ਡਿਆ? ਆ ਜਾਓ ਅੰਦਰ, ਆ ਜਾਓ, ਆ ਜਾਓ ਮੇਰਾ ਪੁੱਤ, ਆ ਜਾਓ।
ਅੱਜ ਇੰਨੀ ਪੜ੍ਹਾਈ ਕੀਤੀ ਦਮੂ ਨੇ ਵੀ।
ਹਾਏ ਹਾਏ, ਅੱਛਾ ਤੁਸੀਂ ਵੀ? ਮੇਰਾ ਸੋਹਣਾ ਪੁੱਤ, ਮੇਰਾ ਜੀਣ ਲੱਗਿਆ ਤੇਰੇ ਬਿਨਾਂ, ਮੈਂ ਫੇਰ ਆ ਗਈ।
ਮੰਮਾ ਨੇ ਅੱਜ ਸਾਨੂੰ ਫਾਸਟ ਦੇ ਦਿੱਤਾ।
ਹੈਂ, ਮੇਰਾ ਜੀਣ ਲੱਗਿਆ,
ਅੱਜ ਨੇ ਦਮੂ ਨੂੰ ਕੁੱਟਿਆ ਵਧੀਆ।
ਮੇਰਾ ਜੀਣ ਲੱਗਿਆ।
ਕਰੰਟ ਲੱਗਿਆ।
ਮੈਂ ਕੀ ਕਹਿ ਰਿਹਾ?
ਮੈਨੂੰ ਜੱਫੀ ਤਾਂ ਪਾ ਦੇ ਫਿਰ, ਮੈਨੂੰ ਮਿਲਿਆ ਵੀ ਨਹੀਂ।
ਆਈ ਕਰੰਟ ਆਈ।
ਆਏ, ਮੇਰਾ ਜੀਣ ਲੱਗਿਆ, ਮੈਂ ਕਿਹਾ ਮੇਰੇ ਪੁੱਤ ਕੋਲ ਚੱਲੀਏ, ਮੇਰਾ ਸੋਹਣਾ ਪੁੱਤ ਹੈ।
ਮੈਂ ਹੀ ਕਹਿ ਰਿਹਾ, ਅੱਜ ਨੇ ਦਮੂ ਨੂੰ ਕੁੱਟਿਆ।
ਕਿਉਂ ਕੁੱਟਿਆ ਭਾਈ? ਮੈਂ ਤਾਂ ਲੈ ਜਾਣਾ ਨਾਲ।
ਮੈਂ ਉਹਨੂੰ ਕੁੱਟਿਆ ਥੋੜੀ, ਮੈਂ ਖੁਦ ਹੀ ਮਾਰਦੀ ਆ ਇਹ।
ਫਤਿਹ ਜਿੰਨੇ ਦਿਨ ਸਾਡੇ ਕੋਲ ਰਿਹਾ ਇੰਨਾ ਜੀ ਲੱਗਿਆ ਇੰਨਾ, ਤੇ ਜਿੱਦਣ ਦਾ ਆ ਗਿਆ ਸਾਡਾ ਵੀ ਜੀ ਨਹੀਂ ਲੱਗਾ। ਅਸੀਂ ਸਵੇਰੇ ਗਏ, ਸ਼ਾਮ ਨੂੰ ਫੇਰ ਫਤਿਹ ਕੋਲ ਭੱਜੇ ਆਏ। ਚਲੋ ਅੰਦਰ ਰੋਟੀ ਪਾਣੀ ਖਾਓ। ਅਮਨ ਵੀ ਗਏ ਨੇ ਬਾਜ਼ਾਰ, ਅਜੇ ਤੱਕ ਆਏ ਨਹੀਂ ਤੇ ਅਸੀਂ ਪਹਿਲਾਂ ਪਹੁੰਚ ਗਏ। ਪਹਿਲਾਂ ਐਂ ਸੀ, ਅਮਨ ਆਂਦੀ ਅਸੀਂ ਸਕੂਟਰੀ ਤੇ ਜਾਣਾ, ਤੁਸੀਂ ਗੱਡੀ ਤੇ ਆਉਣਾ, ਸਮਾਨ ਫੜ ਲਿਆਇਓ। ਫਿਰ ਮੈਨੂੰ ਐ ਸੀ ਅਵਤਾਰ ਦਾ ਕੰਮ ਆ ਜਾਣਾ ਤੇ ਲੇਟ ਨਾ ਹੋ ਜਾਈਏ, ਤੁਸੀਂ ਲੈ ਆਇਓ, ਤੇ ਤਾਂ ਕਰਕੇ ਉਹਨਾਂ ਨੂੰ ਜਾਣਾ ਪਿਆ।
ਅੱਜ ਬੜੀ ਮੈਚਿੰਗ ਕੀਤੀ ਹੈ, ਸੇਮ ਟੂ ਸੇਮ।
ਇਹ ਸੇਮ ਟੂ ਸੇਮ ਹੀ।
ਇਹ ਵੀ ਐਸੈਂਸ਼ੀਅਲ ਦੀ ਤੇ ਆ ਵੀ ਐਸੈਂਸ਼ੀਅਲ ਦੀ।
ਹਾਂ, ਇਹਦੇ ਨਾਲ ਹੀ ਸੀ ਪੁੱਤ।
ਫੀਅਰ ਆਫ ਗੋਡ।
ਮੈਂ ਨਾ ਆਹ ਲੋਅਰ ਜ਼ਿਆਦਾ ਪਾਈ ਤੇ ਟੀ-ਸ਼ਰਟ ਘੱਟ ਪਾਈ, ਦਾ ਰੰਗ ਵੀ ਚੇਂਜ ਹੋ ਗਿਆ ਨਾ।
ਥੋੜਾ ਹਾਂ ਦਿਖ ਰਿਹਾ, ਫਰਕ ਲੱਗ ਰਿਹਾ।
ਹਾਂ, ਇਹ ਲੋਅਰ ਜ਼ਿਆਦਾ ਪਾਈ, ਟੀ-ਸ਼ਰਟ ਅੱਜ ਮੈਂ ਪਾ ਲਈ, ਮੈਂ ਕਿਹਾ ਨਾਲ ਪਾ ਲੈਂਦੀ। ਤੇ ਲਓ ਜੀ, ਪਿੰਡ ਪਹੁੰਚ ਗਏ ਅਸੀਂ ਤੇ ਹੁਣ ਅਸੀਂ ਖਾਣੀ ਹੈ ਰੋਟੀ। ਵੇਟ ਕਰ ਰਹੇ ਹਾਂ ਅਮਨ ਹੋਰਾਂ ਦਾ, ਅਮਨ ਹੋਰੀ ਆਉਂਦੇ ਨੇ ਤੇ ਖਾਂਦੇ ਆ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ, ਸਾਰਿਆਂ ਦਾ ਬਹੁਤ ਬਹੁਤ thank you. ਤੇ ਇੱਧਰ thank you ਬੋਲੋ ਤੁਸੀਂ ਵੀ।
Hello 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 ਸਤਿ ਸ਼੍ਰੀ ਅਕਾਲ ਜੀ, ਹਾਂਜੀ, thank you.
ਹਾਂ, thank you. ਤੇ ਇੱਕ ਕਮੈਂਟ ਆਇਆ ਸੀ ਕੱਲ ਵਾਲੀ ਵੀਡੀਓ ਤੇ, ਦਰਸ਼ਨ ਕੌਰ ਗਵਰਨਮੈਂਟ, ਤੇ ਉਹ ਕਹਿ ਰਹੇ ਸੀ ਮੇਰਾ ਨਾਂ ਲੈ ਦਿਓ। Thank you ਜੀ। ਦਰਸ਼ਨ ਕੌਰ ਗਵਰਨਮੈਂਟ ਕੀ ਹੈ? ਗਵਰਨਮੈਂਟ ਕੀ ਹੈ? ਦਰਸ਼ਨ ਕੌਰ ਨਾਂ ਤਾਂ ਚਲੋ ਮੈਨੂੰ ਸਮਝ ਆ ਗਿਆ, ਗਵਰਨਮੈਂਟ ਦਾ ਮੈਨੂੰ ਸਮਝ ਨਹੀਂ ਆਇਆ। ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਕੀ ਕੀ ਕਿਹਾ ਇਹ, ਤੁਸੀਂ ਗਵਰਨਮੈਂਟ ਟੀਚਰ ਹੋ ਜਾਂ ਗਵਰਨਮੈਂਟ EMPLOYEE ਹੋ, ਕੀ ਹੋ ਤੁਸੀਂ, ਤੇ ਉਹ ਜ਼ਰੂਰ ਦੱਸਿਓ। ਤੇ ਜ਼ਰੂਰ ਦੱਸਿਓ ਜੀ। ਦਰਸ਼ਨ ਕੌਰ ਜੀ, ਬਹੁਤ ਬਹੁਤ thank you, ਤੁਸੀਂ ਇੰਨਾ ਪਿਆਰ ਕਰਦੇ ਹੋ, ਬਹੁਤ ਵਧੀਆ ਲੱਗਦਾ। ਤੇ ਐਵੇਂ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਿਹਾ ਕਰੋ ਤੇ ਸਾਡੇ ਫਤਿਹ ਨੂੰ ਪਿਆਰ ਕਰਦੇ ਰਿਹਾ ਕਰੋ।
ਅੰਮਾ, ਪਹਿਲੇ ਤੁਹਾਡੇ ਕੋਲ ਵਾਚ ਤਾਂ ਹੈਗੀ ਤਾਂ ਸੀ, ਹੈਗੀ ਤਾਂ ਸੀ,
ਇਹਨੂੰ ਬਸ ਆਹੀ ਟੈਨਸ਼ਨ, ਤੁਹਾਡੇ ਕੋਲ ਵਾਚ ਹੈਗੀ ਸੀ ਕਿ ਨਹੀਂ ਹੈਗੀ ਸੀ, ਬਸ ਆਹੀ ਗੱਲ।
ਹੈਗੀ ਤਾਂ ਸੀ, ਹੈਗੀ ਤਾਂ ਸੀ ਉਹ
ਤੇ ਜਿਨ੍ਹਾਂ ਦਾ ਪਲੀਜ਼ ਨਾਂ ਨਹੀਂ ਲਿਆ ਗਿਆ, ਉਹਦੇ ਲਈ ਸੌਰੀ।
ਖੜੀ ਬਹੁਤ ਗੱਡੀ।
ਤੇ ਕਈ ਵਾਰ ਨਾ ਕਮੈਂਟ ਰਿਪਲਾਈ ਨਹੀਂ ਹੋ ਰਹੇ, ਕਾਫੀ ਦਿਨਾਂ ਤੋਂ ਮੇਰੇ ਕਮੈਂਟ ਜਿਹੜੇ ਪੈਂਡਿੰਗ ਪਏ ਨੇ, ਤੇ ਕਿਸੇ ਦਿਨ ਟਾਈਮ ਕੱਢ ਕੇ ਜ਼ਰੂਰ ਰਿਪਲਾਈ ਕਰਾਂਗੇ। ਤੇ ਫਿਰ ਮੈਂ ਇੱਕ ਵਾਰ ਤੋਂ ਕਹਿੰਦੀ ਹਾਂ, ਜਿਨ੍ਹਾਂ ਨੇ ਕਮੈਂਟ ਕੀਤੇ ਬਹੁਤ ਬਹੁਤ thank you. ਤੇ ਐਵੇਂ ਹੀ ਕਮੈਂਟ ਕਰਦੇ ਰਿਹਾ ਕਰੋ ਘੈਂਟ ਘੈਂਟ, ਤੇ ਸਾਨੂੰ ਦੱਸਦੇ ਰਿਹਾ ਕਰੋ ਕਿ ਵਲੌਗ ਕਿਵੇਂ ਲੱਗਦੇ ਨੇ। ਤੇ ਚਲੋ ਜੀ, ਹੁਣ ਅਸੀਂ ਰੋਟੀ ਦੀ ਕਰੀਏ ਤਿਆਰੀ, ਕਿਉਂਕਿ ਅਮਨ ਹੋਰੀ ਆਉਣ ਵਾਲੇ, ਫਿਰ ਤੁਹਾਨੂੰ ਅਮਨ ਹੋਰਾਂ ਨਾਲ ਮਿਲਾਉਂਦੇ ਆ। ਤੇ ਜਿਵੇਂ ਤੁਸੀਂ ਮੇਰੇ ਪਿਛਲੇ ਵਲੌਗ 'ਚ ਦੇਖਿਆ ਕਿ ਅਸੀਂ ਇੱਕੋ ਹੀ ਕਮਰੇ ਦੇ ਵਿੱਚ ਏਸੀ ਲਾ ਕੇ ਅਸੀਂ ਸਾਰੀ ਫੈਮਿਲੀ ਇੱਕੋ ਹੀ ਕਮਰੇ 'ਚ ਪੈਂਦੇ ਆ। ਗੱਦੇ ਲਾ ਰੱਖੇ ਨੇ ਥੱਲੇ, ਇੱਕ ਬੈੱਡ ਲੱਗਾ, ਇੱਕ ਮੰਜਾ ਲੱਗਾ, ਅਸੀਂ ਸਾਰਿਆਂ ਨੇ ਇੱਕੋ 'ਚ ਪੈਣਾ। ਨਾਲੇ ਤਾਂ ਅਸੀਂ ਬਿਜਲੀ ਬਚਾ ਰਹੇ ਹਾਂ, ਨਾਲੇ ਅਸੀਂ ਬਿੱਲ ਬਚਾ ਰਹੇ ਹਾਂ, ਹਨਾ? ਦੋਨੇ ਚੀਜ਼ਾਂ ਨਾ ਤਾਂ ਨਾਲੇ ਭੈਣ ਭਰਾਵਾਂ ਦਾ ਪਿਆਰ ਬਣਿਆ ਰਹਿੰਦਾ।
ਨਾਲ ਪਿਆਰ ਬਣਿਆ ਰਹਿੰਦਾ।
ਇੱਧਰ ਦੇਖੋ, ਆ ਚੱਲ ਰਿਹਾ ਦਫ਼ਤਰ ਦਾ ਕੰਮ, ਨਾਲ ਤੇ ਨਾਲ ਰੈਸਟ ਫਰਮਾਈ ਜਾ ਰਹੀ ਹੈ।
ਕੰਮ ਜਿੰਦਾਬਾਦ।
ਹਾਂ, ਕੰਮ ਜਿੰਦਾਬਾਦ। ਤੇ ਆ ਹੈ ਜੀ ਸਾਡਾ ਸੈਟਅਪ। ਤੁਸੀਂ ਮੈਨੂੰ ਲੱਗਦਾ ਪਿਛਲੇ ਸਾਡੇ ਵਲੌਗਾਂ 'ਚ ਵੀ ਦੇਖਣਾ, ਆ ਕੁਝ ਗੱਦੇ ਥੱਲੇ ਲੱਗੇ, ਕੁਝ ਮੰਜਾ ਲੱਗਾ ਤੇ ਸਾਡੇ EMPLOYEE ਕੰਮ ਕਰ ਰਹੇ ਨੇ। ਬੇਸਮੈਂਟ ਬਣੀ ਹੋਈ ਹੈ ਉਤਾਰ ਕੈਨੇਡਾ ਵਾਲੀ, ਇਹ ਸਟੂਡੈਂਟ ਰਹਿ ਰਹੇ ਨੇ। ਹੁਣ ਆਪ ਹੀ ਅੰਦਾਜ਼ਾ ਲਾ ਲਓ, ਅਸੀਂ ਆਏ ਆ ਹਨਾ, ਅਸੀਂ ਅੱਜ ਆਏ ਆ ਤੇ ਕੱਲ ਹੈਗਾ ਸੰਡੇ ਹਨਾ, ਸੰਡੇ ਨੂੰ ਅਸੀਂ ਰਹਿਣਾ ਤੇ ਮੰਡੇ ਨੂੰ ਅਸੀਂ ਸਵੇਰੇ ਵਾਪਸ ਚਲੇ ਜਾਣਾ, ਤੇ ਦੋ ਬੰਦੇ ਹੋਰ ਕੱਢ ਜਾਣੇ ਨੇ ਫਿਰ ਇੱਥੋਂ। ਦਮਨ, ਤੂੰ ਜਾਣਾ ਨਾਲ? ਦਮਨ ਨੂੰ ਅਸੀਂ ਲੈਣ ਆਇਆ, ਪਰ ਦਮਨ ਦਾ ਕੋਈ ਮੂਡ ਨਹੀਂ ਜਾਣ ਦਾ। ਦਮਨ ਕਹਿੰਦੀ ਮੈਂ ਛੁੱਟੀਆਂ ਇੰਜੋਏ ਕਰਨੀਆਂ, ਇੱਥੇ ਹੀ ਰਹਿਣਾ। ਤੇ ਬਾਕੀ ਚਲੋ ਜੀ, ਬਣੇ ਰਹੋ ਵਲੌਗਾਂ ਦੇ ਵਿੱਚ, ਬਹੁਤ ਸਰਪ੍ਰਾਈਜ਼ ਵਲੌਗ ਆਉਣ ਵਾਲੇ ਨੇ। ਪਲਾਨ ਕਰਦੇ ਪਏ ਆ ਅਸੀਂ ਕਿਤੇ ਜਾਣ ਦਾ, ਘੁੰਮਣ ਦਾ, ਦੇਖੋ ਕੀ ਬਣਦਾ, ਕਿਉਂਕਿ ਛੁੱਟੀਆਂ ਬੜੀਆਂ ਥੋੜੀਆਂ ਰਹਿ ਗਈਆਂ ਨੇ। ਛੇਤੀ ਕੋਸ਼ਿਸ਼ ਕਰਾਂਗੇ, ਜੇ ਨਾ ਗਏ ਫਿਰ ਤਾਂ ਘਰ ਵਾਲੇ ਵਲੌਗ ਤਾਂ ਆਉਣਗੇ। ਜਾਣਾ ਕਿਤੇ, ਕਿਉਂਕਿ ਮੇਨ ਜਿਹੜੇ ਸਾਡੇ ਹੈੱਡ ਨੇ ਨਾ, ਉਹਨਾਂ ਨੂੰ ਛੁੱਟੀ ਮਿਲੇਗੀ ਤੇ ਅਸੀਂ ਪਿੱਛੇ ਡੱਬੇ ਲੱਗਾਂਗੇ ਨਾ, ਹਨਾ? ਤਾਂ ਬਹੁਤ ਬਹੁਤ ਔਖੀ ਵਾ।
ਛੁੱਟੀ ਮਿਲਣੀ ਬਹੁਤ ਔਖੀ ਆ।
ਇਹ ਕੀ ਹੋ ਰਿਹਾ?
ਫੇਰ ਆਣਾ।
ਇਹ ਕੀ ਹੋ ਰਿਹਾ?
ਆ ਦੇਖੋ।
ਵੱਡੇ ਭਰਾ ਛੋਟੇ ਭਰਾ ਦਾ ਪਿਆਰ ਹੋ ਰਿਹਾ।
ਇਹ ਚੰਗਾ ਪਿਆਰ ਹੋ। ਵਾਹ ਵਾਹ, ਵੈਰੀ ਗੁੱਡ, ਵੈਰੀ। ਆ ਦਮਨ ਨੂੰ ਨਾ, ਅਸੀਂ ਦਮਨ ਕਰਕੇ, ਮੈਂ ਬੱਚਿਆਂ ਕਰਕੇ ਭੱਜੀ ਆਈ ਕਿ ਮੇਰਾ ਜੀਅ ਨੀ ਲੱਗਦਾ, ਤੇ ਦਮਨ ਨੇ ਮੈਨੂੰ ਬੁਲਾਇਆ ਵੀ ਨਹੀਂ ਕਿ ਤੂੰ ਕੌਣ ਹੈ। ਹੈਂ?
ਲੈ ਆ ਕਹਿੰਦੀ ਕਿ ਹੋਣੀ ਗਈ ਸੀ, ਕੀ ਬੁਲਾਣਾ ਹੈ ਦੱਸ।
ਚੱਲ ਬੇਟਾ।
ਵੀ ਹਾਏ ਹਾਏ।
ਓਏ ਹੋਏ, ਆਏ ਹਾਏ ਓਏ।
ਵਾਟਰ ਪੂਲ ਖੋਲਿਆ ਸੀਗਾ?
ਵਾਟਰਪ੍ਰੂਫ?
ਵਾਟਰ ਕੂਲਰ, ਉਹ ਵਾਟਰ ਪੂਲ।
ਵਾਟਰ ਪੂਲ ਤਾਂ ਕਿਦਾਂ ਦਾ ਖੁੱਲਿਆ?
ਖੋਲਤਾ ਸੀ ਉਹਦਾ ਕੱਲ।
ਕੱਲ ਖੋਲਤਾ ਸੀਗਾ।
ਨੇ ਪੂਲ।
ਫਿਰ ਸਵੇਰੇ ਫੇਰ ਖੋਲਾਂਗੇ।
ਸਵੇਰੇ ਕਿ ਸ਼ਾਮੀ?
ਕੱਲ ਸਵੇਰੇ ਖੋਲਾਂਗੇ।
ਤੜਕੇ ਨੂੰ।
ਤੜਕੇ ਜਾਂ ਸ਼ਾਮ ਜਦੋਂ ਵੀ।
ਹਾਂ, ਸ਼ਾਮ ਨੂੰ ਖੋਲਾਂਗੇ, ਸ਼ਾਮ ਨੂੰ। ਹਾਂ, ਪਾਪਾ ਵੀ ਕਰਨਗੇ ਵਿੱਚ ਇੰਜੋਏ।
ਅੰਮਾ, ਬਦੋ ਬਦੀ ਵਾਲਾ ਵੀ ਮੁੰਡਾ ਹੈ ਜਨਾ ਇਹ ਜਿਸੇ ਹਾਏ ਹਾਏ ਓਏ ਹੋਏ ਹਾਏ।
ਤੁਸੀਂ ਉੱਠ ਕੇ ਪੀ ਲਓ। ਹਾਂ, ਕੀ ਪੀ ਰਹੇ ਹੋ?
ਹਾਏ ਹਾਏ ਹੋਏ ਹੋਏ।
ਯਾਰ, ਤੁਸੀਂ ਇੰਨਾ ਖਲਾਰਾ ਪਾ ਰੱਖਿਆ, ਚਾਦਰ ਵੇਖੋ ਬੈੱਡ ਦੀ ਕਿੱਧਰ ਜਾ ਰਹੀ ਏ। ਮੈਂ ਤਾਂ ਨਹੀਂ ਪੈਣਾ ਇੱਥੇ, ਸਫਾਈ ਕਰੋ।
ਮੈਨੂੰ ਲੈ ਕੇ ਜਾ।
ਚਲੋ।
ਫਿਲਹਾਲ ਮੈਂ ਗਗਨ ਮੈਂ ਸਾਨੂੰ ਤੋੜ ਹੀ ਰੱਖਿਆ।
ਹਾਏ ਗਗਨ ਮੰਮਾ, ਤੂੰ ਸਾਨੂੰ ਤੋੜ ਰੱਖਿਆ। ਕਿਉਂ? ਕਹਿੰਦਾ ਕਿੰਨੀ ਵਾਰੀ ਇਹ ਵਿੱਚੋਂ ਵਿੱਚ ਟੁੱਟੇ ਹੋਏ ਆ, ਸਾਨੂੰ ਗਗਨ ਮੰਮਾ ਨੇ ਤੋੜ ਰੱਖਿਆ। ਆਹ ਦੇਖ ਲਓ ਜੀ, ਕੰਮ ਦੇਖ ਲਓ ਇਹਦੇ।
ਕਿੰਨੀ ਵਾਰੀ ਚੋਚੀ ਟੁੱਟੇ ਹੋਏ ਆ।
ਗਗਨ ਮੰਮਾ ਨੇ ਪਤਾ ਕਿਉਂ ਤੋੜਿਆ? ਬਹੁਤ ਵੱਡਾ ਕਾਰਨ ਇਹਦੇ ਪਿੱਛੇ। ਗਗਨ ਮੰਮਾ ਕਹਿੰਦੀ ਵੀ ਹੋਮਵਰਕ ਕਰ ਲਓ ਸਕੂਲ ਤੋਂ।
ਅੱਛਾ।
ਤਾਂ ਗਗਨ ਮੰਮਾ ਤੋੜ ਦਿੰਦੀ।
ਇਹ ਗੱਲ ਵੱਡੀ ਹੋ ਗਈ ਇਹ।
ਜੇ ਗਗਨ ਮੰਮਾ ਕਵੇ ਚਿੱਲ ਮਾਰੋ, ਕੰਮ ਨਾ ਕਰ, ਫਿਰ ਆਪੇ ਗਗਨ ਮੰਮਾ ਜੋੜ ਕੇ ਰੱਖ।
ਮੈਨੂੰ ਕਹਿੰਦਾ ਸੀ ਬੈਗ ਸੰਗਰੂਰ ਹੀ ਭੁੱਲ ਆਓ ਤੇ ਕਿਉਂ ਮੰਮਾ ਨੂੰ ਭੁੱਲ ਗਏ ਆ, ਹੋਮਵਰਕ ਨਹੀਂ ਕਰਨਾ ਪਏਗਾ।
ਪੁੱਤ, ਮੈਂ ਤੇਰੀ ਮੰਮਾ ਮੰਮਾ।
ਹਾਂ ਮੰਮਾ, ਤੂੰ ਸਾਰਾ ਤੂੰ ਪਰੀ ਆ, ਪਰੀ।
ਹਾਂ, ਪਰੀ।
ਪਰੀ।
ਮੰਮਾ, ਮੰਮੀ ਹੋ।
ਮੈਂ ਕੀ
ਮੋਮੀ ਮੋਮੀ।
ਪੂਰਾ ਐਨ ਚੰਬ ਲਿਆ ਗਿਆ ਹੁਣ।
ਹਾਏ, ਗਰਮੀ ਬੜੀ ਹੋਈ ਪਈ ਹੈ। ਇਹ ਕਿਹੜਾ ਸੋਡਾ ਬਣਾ ਕੇ ਦਿੱਤਾ ਈ ਤੇਰੇ ਭਾਜੀ ਨੂੰ? ਮੈਨੂੰ ਵੀ ਦੇ ਥੋੜ੍ਹਾ ਜਿਹਾ, ਕਹਿੰਦਾ ਬੜਾ।
ਤੁਹਾਨੂੰ ਪੁੱਛਿਆ ਤਾਂ ਹੈਗਾ ਤੇ ਕਹਿੰਦੇ ਮੈਂ ਪੀਣਾ ਨਹੀਂ।
ਹਾਂ, ਆਕੜ ਨਹੀਂ ਮੇਰੀ ਤੁਹਾਡੀ।
ਤੁਹਾਡਾ ਨਾ
ਪਿਆ ਤਾਂ ਸਹੀ।
ਤੁਹਾਨੂੰ ਤਰਾਸ ਨਹੀਂ ਆਈ?
ਨਹੀਂ ਨਹੀਂ, ਪਿਆ ਤਾਂ ਸਹੀ, ਕੀ ਚੀਜ਼ ਹੈ?
ਚੰਗਾ ਭਲਾ 32 ਡਿਗਰੀ ਤੇ ਆਇਆ ਟੈਂਪਰੇਚਰ, ਫੇਰ ਉੱਤੇ ਹੋ ਗਿਆ ਹੈ। ਆਹ ਹੁਣ 46 ਸ਼ੋ ਕਰ।
46, ਗਰਮੀ ਬਹੁਤ ਹੈ ਬਾਹਰ। ਲਿਆ ਦੇ।
ਕੱਲ 46 ਹੈ।
ਆ ਕੀ ਹੈ ਜੀ? ਸੱਤੂ।
ਬੇਸਣ।
ਸੱਤੂ।
ਆਹੋ, ਬੜੀ ਬਣਾਈ ਸੀ ਅੱਜ, ਸੱਤੂ ਕਿੱਥੋਂ ਆਇਆ? ਸੱਤੂ ਕਿੰਨੇ ਬਣਾਉਣਾ ਸੀ?
ਸੱਤੂ।
ਲੈ ਲਈ ਤਾਂ ਕੱਢੀ ਦੋ ਪੈਕਟ।
ਠੰਡਾ ਹੁੰਦਾ ਗਰਮੀ।
ਇੱਕ।
ਆਹ ਸੱਤੂ ਵਧੀਆ, ਸੱਤੂ ਕੱਢ ਲੈ।
ਉਹ ਇੱਕ ਪੈਂਦਾ ਹੁੰਦਾ।
ਨਹੀਂ।
ਉਹ ਇੱਕ ਪੈਂਦਾ ਹੁੰਦਾ, ਤੁਹਾਨੂੰ ਕੀ ਪਤਾ।
ਅੱਧਾ ਅੱਧਾ ਮੈਂ ਤੇ ਤੂੰ ਪੀਵਾਂਗੇ, ਫਤਿਹ ਨੂੰ
ਹਾਂ, ਹਨਾ।
ਫਤਿਹ ਨੂੰ ਪਤਾ ਲੱਗਣਾ ਨਹੀਂ ਭਲਾ। ਉਹ ਜਦੋਂ ਗਾਣਾ ਸੁਣ ਕਿੰਨੇ ਸੁੱਤੇ ਹੋਏ, ਕਿੱਥੋਂ ਸੁਣਿਆ ਨੇ?
ਰੱਬ ਜਾਣਦਾ ਕਿੱਥੋਂ ਸੁਣਿਆ।
ਗਗਨ ਦੇ ਰਹੀ ਨਵੀਂ ਰੈਸਪੀ।
ਨਾ, ਰੈਸਪੀ ਤਾਂ
ਨਹੀਂ, ਤੇਰੀ ਚੱਪਲ ਤਾਂ ਮੈਨੂੰ ਪੂਰੀ ਆ ਗਈ, ਦੇਖ ਲਈ ਤੂੰ। ਬਸ ਪਿੱਛੋਂ ਛੋਟੀ
ਐ ਕਰੋ ਦਮਨ, ਹੁਣ ਆਏ ਹੋ ਤੇ ਬਾਹਰ ਇੰਨੇ ਜਾਣੇ ਤੇ ਕੰਮ ਹੀ ਕਰ ਲਓ, ਭਾਂਡੇ ਭੁੰਡੇ ਲੈ ਜਾਓ ਅੰਦਰ ਰੋਟੀ ਵਾਲੇ।
ਉਹ ਕਿਹੜਾ ਜਿਹਾ?
ਹਾਂ, ਉਹ ਸਾਰੇ ਖੜੇ ਆਉਣ ਵਾਲੇ ਨੇ, ਤੂੰ ਵੀ ਲੈ ਕੇ ਜਾਓ।
ਗਗਨ, ਸਵੇਰੇ ਖਿੜਕੀ ਸਾਫ਼ ਕਰੀ।
ਗਗਨ ਦੀ ਆ ਲੜੀ ਬਦੋ ਬਦੀ।
ਹਾਲੇ ਮੇਰਾ ਵੀ ਬਣਾਈ
ਐਵੇਂ ਕਰਕੇ।
ਪਰੇ ਉਹ ਨਹੀਂ
ਗਗਨ ਨੂੰ ਮੌਕਾ ਮਿਲੇ ਕਦੀ ਕਦੀ।
ਗਗਨ।
ਗਗਨ ਦੀ ਗੱਲ ਨਹੀਂ ਕਦੀ ਕਦੀ।
ਫਤਿਹ ਨੂੰ ਕੁੱਟਣ ਦਾ, ਫਤਿਹ ਦਾ ਢੂਕ ਨਾ ਕੁੱਟੇ ਕਦੀ ਕਦੀ।
ਹਾਏ ਹਾਏ ਓਏ।
ਪਾਪਾ ਨੂੰ ਦੱਸਦੀ ਆ।
ਸੋਡਾ ਵੀ ਹੋਊਗਾ, ਸੋਡਾ ਵੀ ਹੋਊਗਾ।
ਹਾਂਜੀ, ਮੈਂ
ਅੰਮਾ, ਮੈਨੂੰ ਵੀ ਬਣਾ ਕੇ ਦੋ।
ਦੀਦੀ, ਤੁਸੀਂ ਤਾਂ ਪੰਗਾ।
ਆ ਕੀ ਚੀਜ਼ ਜਿਹੜੀ ਲਿਆਂਦੀ?
ਨਿੰਬੂ ਪਾਣੀ। Hello, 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 Hello hello.
ਇੱਕ ਗਲਾਸ ਹੋਰ ਲਿਆਇਆ ਕਰੋ, ਆਪਾਂ ਸ਼ੇਅਰ ਕਰਕੇ ਪੀ ਲਾਂਗੇ। ਮੈਨੂੰ ਐਂ ਦੱਸੋ, ਕਿੰਨਾ ਕਿੰਨਾ ਦੇ ਘਰੇ ਮਾਈਕ੍ਰੋਵੇਵ ਹੈ ਜਿਹੜਾ ਸਿਰਫ ਸਮਾਨ ਰੱਖਣ ਦੇ ਕੰਮ ਆਉਂਦਾ, ਕਦੀ ਉਹਦੇ 'ਚ ਕੋਈ ਚੀਜ਼ ਨਹੀਂ ਬਣੀ ਹੈਗੀ।
ਅਗਲੀ ਵਾਰੀ ਵਿੱਚੋਂ ਜੀ।
ਮਾਈਕ੍ਰੋਵੇਵ ਮੈਂ ਚੱਕ ਕੇ ਲੈ ਜਾਣਾ ਸੰਗਰੂਰ, ਤੁਸੀਂ ਤਾਂ ਚਲਾਉਂਦੇ ਨਹੀਂ।
ਮੋਸਟ ਬਹੁਤ ਸਾਰੀਆਂ ਫੈਮਲੀਆਂ 'ਚ ਮੈਂ ਦੇਖਿਆ ਇਦਾਂ ਹੀ।
ਤੁਸੀਂ ਕਿਹੜਾ ਬਣਾਣੀ ਹੈ?
ਬਣਾ ਲੂੰਗੀ ਮੈਂ ਵੀ। ਹਾਏ ਹਾਏ ਵੇ, ਤੁਸੀਂ ਤਾਂ ਆਹ ਕਿੱਥੋਂ ਫ੍ਰੀ ਦਾ ਸਮਾਨ ਇਕੱਠਾ ਕੀਤਾ ਵੇ ਇੰਨਾ?
ਲੈ।
ਲੈ ਜਾਓ, ਇਹ ਫ੍ਰੀ ਦਾ ਨਹੀਂ ਹੈਗਾ ਇਹ।
ਹਾਂ।
ਪੀਜ਼ੇ ਲਿਆਂਦੇ ਹੋਣੇ
ਇਹ ਪਹਿਲਾਂ 6-700 ਰੁਪਇਆ ਲਾਈਦਾ ਫੇਰ ਦਿੰਦੇ ਨੇ।
ਹਾਂ, ਸੱਚ ਸੌਸਾਂ।
ਆ। ਸੌਸਾਂ ਤੇ ਯਾਰ ਥੱਲੇ ਰੱਖੋ ਸੌਸਾਂ।
ਨਹੀਂ ਨਹੀਂ, ਕੋਈ ਨਾ।
ਨਹੀਂ ਤਾਂ ਆਈਸ ਕਿਊਬ ਫੜ ਪੁੱਤ।
ਯਾਰ ਇਹ ਤੁਹਾਡੀਆਂ ਸੌਸ ਜੰਮੀਆਂ ਕਿਉਂ ਨਹੀਂ? ਮੇਰੀਆਂ ਤਾਂ ਸਾਰੀਆਂ ਜੰਮ ਗਈਆਂ ਹਨ।
ਕਿਉਂ, ਤੁਹਾਡੀਆਂ ਤੇ ਨਹੀਂ ਜੰਮਦੀਆਂ। ਲਿਆ ਫਤਿਹ ਫੜਾ।
ਤੁਹਾਡੀ ਤੁਹਾਡੀ ਫਰਿੱਜ ਖਰਾਬ
ਮੈਂ ਤਾਂ ਰੱਖੀਆਂ ਨਹੀਂ।
ਤੁਹਾਡੀਆਂ ਤਾਂ ਸੌਸਾਂ ਘਟੀਆਂ ਹੋਣੀਆਂ।
ਹੈ।
ਆਹੋ, ਸ਼ਾਬਾਸ਼।
ਅਸੀਂ ਫਿਰ ਲਿਆਉਂਦੇ ਆ ਪੀਜ਼ਾ ਵਾਲੀਆਂ, ਹਨਾ ਪਨੀਤ?
ਹਾਂ, ਸਹੀ ਗੱਲ ਹੈ।
ਉਹ ਜ਼ਿਆਦਾ ਵਧੀਆ ਹੁੰਦੀਆਂ।
ये हमारी इसमें दवाई है, हम खाएगा। तो बाहर कौन आ गया?
ਕੋਈ ਨਹੀਂ ਆਏਗਾ।
मेरे को लगा अमन मम्मा ਉੱਥੇ ਸਕੂਟੀ ਤੇ ਗਏ ਨੇ।
ਹੂੰ।
ਆਪੇ ਸਫਾਈ ਕਰੋ, ਮੇਰਾ ਦਿਲ ਕਾਹਲਾ ਪੈ ਰਿਹਾ।
ਵੀ ਸਫਾਈ ਹੈ।
ਨਹੀਂ, ਕੋਈ ਸਫਾਈ ਨਹੀਂ।
ਦੇਖੋ ਯਾਰ, ਕਿੰਨਾ ਸਫਾਈ ਕੀਤੀ ਤੁਹਾਡੇ ਵਾਸਤੇ।
ਨਹੀਂ, ਨਾਲੇ ਨਾ ਮੇਰਾ ਮੰਜਾ ਅੱਜ ਇੱਧਰ ਡਾਇਓ, ਮੈਨੂੰ ਰਾਤ ਨੂੰ ਏਸੀ ਦੇ ਸਾਹਮਣੇ ਠੰਡ ਬੜੀ ਲੱਗੀ। ਕੱਲ ਮੈਨੂੰ ਬੜੀ ਠੰਡ ਲੱਗੀ, ਬਾਹਾਂ ਦੁਖਣ ਲੱਗ ਪਈਆਂ ਮੇਰੀਆਂ।
ਹੀਟਰ ਲਾ ਲਾ ਤੇ ਤੁਹਾਨੂੰ ਗਰਮੀ 'ਚ।
ਹੀਟਰ ਤਾਂ ਨਹੀਂ ਆ ਗਿਆ। ਆਪਣਾ ਸੋਡਾ ਬਣ ਕੇ ਬੜਾ ਹੀ ਟੇਸਟੀ ਹੈ, ਮੈਂ ਫਸਟ ਟਾਈਮ ਟਰਾਈ ਕੀਤਾ। ਤੇ ਲੋ ਜੀ, ਇੱਧਰ ਸਾਡੇ ਭਾਂਡੇ ਭੁੰਡੇ ਆਉਣ ਲੱਗ ਪਏ, ਡਿਨਰ ਹੋਣ ਲੱਗਾ।
ਸੁੱਟੋ, ਮਾਰ ਮਾਰ ਕੇ ਭਗਾਓ।
ਸਾਡਾ ਟੇਬਲ ਆ ਡਿਨਰ ਵਾਲਾ, ਡਾਈਨਿੰਗ ਟੇਬਲ ਇਹ ਆ ਹਨਾ।
ਮਾਰਾ।
ਤੇ ਰੋਟੀ ਆ ਰਹੀ, ਰੋਟੀ ਖਾਣੀ ਆਪਾਂ ਨੇ। ਮਾਰ ਸਾਰੇ ਖਿੱਲਰ ਜਾਣਗੇ, ਚੱਕ ਚੱਕ ਕੇ ਆਪੇ ਲੱਭ ਲੈਣਗੇ। ਲਓ ਜੀ, ਹਾਏ ਹਾਏ, ਚਮਚ ਲੈ ਕੇ ਆਇਆ ਨਿੱਕਾ ਜਿਹਾ ਟਿੰਡਾ ਜਿਹਾ
ਬੱਚੇ ਹੋ।
ਸੇਵੀਆਂ ਵੀ ਚਾਹੀਦੀਆਂ ਨੇ।
ਹੈ।
ਸੇਵੀਆਂ।
ਸੇਵੀਆਂ ਵੀ ਖਾਣੀਆਂ ਨੇ, ਵਾਓ। ਪਹਿਲਾਂ ਸਫਾਈ ਕਰੋ, ਚਾਦਰ ਚੰਗੀ ਤਰ੍ਹਾਂ ਵਿਛਾਓ ਪੁੱਤ, ਚਾਦਰ ਨਹੀਂ ਵਿਛੀ ਚੰਗੀ ਤਰ੍ਹਾਂ, ਬਹੁਤ ਗੰਦ ਪਿਆ ਰੱਖਿਆ।
ਹੋ ਯਾਰ ਫਤਿਹ। ਯਾਰ ਵਧੀਆ ਵਿਸ਼ੇ ਹੋਈ ਸੀ ਨੇ, ਛਾਲਾ ਮਾਰ ਮਾਰ ਕੇ ਤਾਂ ਹਾਂ ਕਰਾ।
ਸਵੇਰੇ ਮੈਂ ਕਰਾਂਗੀ।
ਇੱਥੇ ਬੈਠ।
ਬਹਿ ਇੱਥੇ।
ਲੜਾਈ ਹੋ ਰਹੀ ਮਾਂ ਪੁੱਤ ਦੀ, ਰੁੱਸ ਗਿਆ। ਸਾਜੇ ਠੀਕ ਨਹੀਂ ਹੋਇਆ।
ਇਹਦੇ ਕਰਕੇ ਮੈਂ ਸੇਵੀਆਂ ਬਣਾਈਆਂ, ਉੱਥੇ ਮੈਂ ਘੰਟਾ ਗੈਸ ਤੇ ਹੀ ਖੜੀ ਰਹੀ ਜਦੋਂ ਤੱਕ ਉਹ ਬਣੀਆਂ ਨਹੀਂ।
ਹੁਣ ਨਾ ਇਹਨੂੰ ਦੇਈ ਸੇਵੀਆਂ ਨਾ ਦੇਈ ਗਗਨ, ਦੇਈ ਨਾ ਇਹਨੂੰ ਹੁਣ ਸੇਵੀਆਂ।
ਹੁਣ ਨਹੀਂ ਖਾਣੀ ਮੈਂ ਬਸ।
ਚਲੋ ਉੱਠੋ ਉਤਾਰ, ਰੋਟੀ ਖਾਈਏ, ਆ ਗਏ ਉਹ।
ਨਾ ਮੈਂ ਕੁਛ ਨਾ ਮੈਂ ਦੱਬ ਲਿਆ।
ਤੇਰੇ ਕਰਕੇ ਹੋਇਆ ਸਾਰਾ।
ਮੈਂ ਨਾ ਥੱਪੜ ਮਾਰਿਆ।
ਲਓ
ਮੱਝਾਂ ਪਾਣੀ ਲੈ ਕੇ ਦੇਗਾ।
ਬਸ।
ਪਾਣੀ, ਰੋਟੀ ਨਹੀਂ ਪੀਣੀ, ਪਾਣੀ ਪੀਣ ਨੂੰ ਕੀ ਹੋ ਗਿਆ?
ਓਏ ਬਸ।
ਯਾਰ ਬਹੁਤ ਠੰਡ, ਬਹੁਤ ਪਿਆਸ ਲੱਗੀ ਪਈ ਅੰਤਰੀ। ਇੱਧਰ ਕੀ ਲੜਿਆ ਕਲੇਸ਼ੀ ਕਲੇਸ਼ੀ ਦਾ।
ਰੋਟੀ ਹਾਏ ਹਾਏ, ਇੰਨੀ ਇੰਨੀ ਲੜਾਈ
ਪਹਿਲਾਂ ਇਹਦੇ ਕਰਕੇ ਮੈਂ ਪਤੀਲਾ ਧਰਿਆ, ਦਲੀਆ ਨਹੀਂ, ਮੈਂ ਚੱਲ ਸੇਵੀਆਂ ਬਣਾ ਦਾਂ ਤੁਹਾਨੂੰ, ਹਾਂਜੀ ਬਣਾ ਦਿਓ।
ਆ ਵੇਖ ਲੈ।
ਫਿਰ ਮੈਂ ਸੇਵੀਆਂ ਬਣਾਈ, ਘੰਟਾ ਮੈਂ ਉੱਥੇ ਗੈਸ ਤੇ ਹੀ ਖੜੀ ਰਹੀ।
ਹਾਂ, ਇਹ ਲੜਾਈ ਪਾ ਰੱਖੀ ਉਦੋਂ ਦੀ।
ਇਹ ਕਲੇਸ਼ੀ ਆ,
ਇਹਨਾਂ ਨੇ ਫੇਰ ਲੜ ਲੜ ਕੇ
ਉਹਦਾ
ਕਲੇਸ਼ੀ ਇਹ।
ਤੇ ਉੱਥੇ
ਨਾਂ ਕਲੇਸ਼ੀ ਸਿੰਘ ਰੱਖੋ।
ਬਸ ਕਲੇਸ਼ੀ
ਕਲੇਸ਼ੀ ਹਾਂ,
ਸਾਰਾ ਦਿਨ ਇਹਨੇ ਕਲੇਸ਼ ਪਾ ਕੇ ਰੱਖਣਾ ਇਹਨੇ।
ਤੁਹਾਡਾ ਕਲੇਸ਼ੀ
ਕਲੇਸ਼ੀ ਸਿੰਘ ਬਾਸੀ।
ਇਹ ਉਹਦੇ ਕੋਲ ਰਵਿੰਦਰ ਕੋਈ ਸੈੱਟ ਆਉਂਦਾ
ਆ ਫੜੀ ਪਾਣੀ।
ਮੈਂ ਕੁਛ ਕੀ ਹੈ ਨਹੀਂ ਯਾਰ, ਗੱਲ ਕੋਈ
ਫਿਰ ਤੂੰ
ਨਹੀਂ,
ਮੰਨਦਾ ਹੈ ਨਹੀਂ।
ਦੱਸ ਦੱਸ ਕੀ ਹੋਇਆ ਸੀ?
ਆ ਮੰਮਾ ਨੂੰ ਪਾਣੀ ਫੜਾ ਪਹਿਲਾਂ।
ਪਾਣੀ ਪਿਲਾ।
ਮਾਰ ਪਾਣੀ ਫੜਾ ਫੜਾ।
ਇੰਨਾ ਸਿਆਣਾ
ਸਿਰ ਚ ਪਾ ਗਿਆ ਨਾ ਮੇਰੇ
ਸਿਆਣਾ ਮੇਰਾ ਪੁੱਤ।
ਆ ਤੇਰੇ ਮੋਢੇ ਉਧਰ
ਪੁੱਤ ਸਿਰ।
ਲੋ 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 ਲੋ।
ਮਗਰੋਂ ਤੇਰੇ ਮੋਢੇ,
ਤੁਹਾਨੂੰ ਅਮਨ ਤੋਂ ਜ਼ਿਆਦਾ ਹੀ ਚੰਬਲ ਗਿਆ ਇਹ।
ਨਹੀਂ, ਜ਼ਿਆਦਾ ਹੀ ਹੋ ਗਿਆ ਕੁਛ।
ਤੇਰੇ ਮੋਢੇ ਘਸੇ, ਤੇਰੇ ਮੋਢੇ ਘਸੇ ਪਏ, ਹੱਡੀਆਂ ਦਾ ਨਿਸ਼ਾਨ ਲੱਗੇ ਪਏ ਮਗਰ ਤੇਰੀ ਟੀ-ਸ਼ਰਟ ਦੇ।
ਨਹੀਂ ਨਹੀਂ, ਹੱਡੀਆਂ ਦੇ ਨਹੀਂ, ਪਸੀਨੇ ਦੇ ਨਿਸ਼ਾਨ।
ਦਰਵਾਜ਼ਾ ਬੰਦ ਕਰ ਦੋ।
ਨਹੀਂ ਨਹੀਂ, ਇੰਨੀ ਕੁ ਖੜ ਜਾਓ, ਹਜੇ ਠਹਿਰ ਕੇ ਜਦੋਂ ਬਹਿਣਗੇ ਉਦੋਂ ਕਰ ਲਿਓ, ਝੱਲੀ ਜਾਏਗੀ। ਕਿੰਨਾ ਗੁੱਸਾ ਚੜਿਆ ਉਹਨੂੰ ਦੇਖ।
ਪਾਣੀ ਦੋ ਮੈਨੂੰ।
ਆ ਗਏ ਪਾਪਾ, ਲਾਉਂਦਾ ਤੇਰਾ ਗੁੱਸਾ ਲਾਉਂਦਾ ਕੁਲਵਿੰਦਰ ਸਿੰਘ ਆ ਗਿਆ, ਗੁੱਸਾ ਲਾਉਂਦਾ ਤੇਰਾ ਹੈ।
ਸਲਵਾਰ ਤੇਰੀ ਪ੍ਰੈਸ ਹੋਈ ਤੇ ਚੁੰਨੀ ਤੇਰੇ ਨੂੰ ਮਣ ਮਣ ਵੱਟ ਪਏ ਨੇ।
ਇਹ ਮੈਂ ਧੋਤੀ ਤੇ ਬਾਹਰ ਟੰਗੀ ਤਾਂ ਲੈ ਗਈ। ਕਬੀਲਦਾਰ ਬੰਦੇ ਨੇ ਕਿੱਥੇ ਪ੍ਰੈਸ ਦੇ ਸੋਚਦੇ ਹੋਣਾ।
ਪ੍ਰੈਸ ਤਾਂ ਕਰ ਲੈਂਦੀ ਦੱਸ।
ਇਹ ਤੂੰ ਮਾਰ ਲਈ ਪਹਿਲਾਂ ਨਹੀਂ ਪ੍ਰੈਸ ਮਾਰ ਲਈ। ਪ੍ਰੈਸ ਗਰਮੀ ਚ ਮਾਰਨ ਨੂੰ ਜੀ ਕਰਦਾ।
ਵਾਹ, ਗਰਮੀ ਚ ਮੈਂ ਤਾਂ ਕੱਪੜੇ ਨਹੀਂ ਪ੍ਰੈਸ ਕੀਤੇ, ਹਫਤਾ ਹੋ ਗਿਆ ਐਂ ਹੀ ਪਏ।
ਹਾਂ, ਪ੍ਰੈਸ ਕਰ ਲੋੜ ਨਹੀਂ ਪੈਂਦੀ, ਕਮੀਜ਼ ਬਿਨਾਂ ਪ੍ਰੈਸ ਕਰੇ ਬਹੁਤ ਪਸੀਨਾ ਆਉਂਦਾ, ਪ੍ਰੈਸ ਹੋ ਜਾਂਦਾ।
ਬੈੱਡ ਤੇ ਰੱਖਦੀ ਆ, ਬੈੱਡ ਤੋਂ ਫੋਲਡ ਕਰਕੇ ਕੁਰਸੀ ਤੇ ਰੱਖਦੀ ਆ, ਕੁਰਸੀ ਚੱਕ ਕੇ ਅਲਮਾਰੀ 'ਚ ਰੱਖ ਦਿੰਦੀ ਆ, ਚੱਲ ਪ੍ਰੈਸ ਕਰਨੇ, ਪ੍ਰੈਸ ਕਰਨੇ।
ਹਾਂ, ਹੱਥ ਲਾਉਣ ਜੀ ਨਹੀਂ ਕਰਦਾ ਹੈਗਾ।
ਐਂ ਐਂ ਟਾਈਮ ਲੰਘ ਜਾਂਦਾ ਸਾਰਾ।
ਕੀ ਝਾਕਦੇ ਹੋ?
ਹਾਏ।
ਬਿੱਲੀ ਜੀ।
ਕੀ ਕਹਿੰਦਾ?
ਕੁਲਵਿੰਦਰ।
ਬਿੱਲੇ।
ਬਿੱਲੀ ਕਹਿੰਦਾ।
ਤੂੰ ਮਾਫੀਆਂ ਮੰਗਦਾ ਫਿਰੇਂਗਾ ਤੂੰ। ਵੇਖੀ ਜਾਈ ਹੁਣੇ ਮਾਫੀਆਂ ਮੰਗੇਗਾ ਹੁਣੇ।
ਹੈ ਮਾਫੀ ਕਿਹਦੇ ਕੋਲੋਂ?
ਵੇਖੀ ਇਹਨੇ ਮੇਰੇ ਕੋਲ ਮਾਫੀ ਮੰਗਣੀ ਕੁਲਵਿੰਦਰ ਆਉਂਦੇ ਤੇ।
ਸ਼ੁਕਰ ਹੈ ਬਾਰੇ ਹੁਣ ਮੈਂ ਸੱਜ ਕੇ ਬੈਠੀ ਮੈਂ ਸ਼ੂਰੀ ਖੂਰੀ।
ਕੀ ਦੇਖ ਸ਼ੋਅ ਦੇਖਣ ਤੂੰ ਲੜਨ ਡਿਆ ਤੇ ਮੈਂ ਤਾਂ ਵੇਖਣਾ ਹੀ ਹੈ ਫਿਰ।
ਹਾਂ ਤਮਾਸ਼ਾ ਤੂੰ।
ਅਵਤਾਰ ਕਹਿੰਦੀ ਕਹਿੰਦੇ ਕਹਿੰਦਾ ਕਹਿੰਦਾ
ਕੀ ਝਾਕਦੇ ਹੋ ਪਿੱਗਰੇ?
ਹਾਂ ਸਾਡੇ ਤੋਂ
ਕੁਲਵਿੰਦਰ ਬਾਹਰ ਜਾ ਤੇ ਬੋਲੀ ਜਾਂਦਾ ਜੋ ਮੂੰਹ ਚ ਆਉਂਦਿਆ ਏ।
ਕਹਿੰਦਾ ਇਹ ਸ਼ੋਅ ਵੇਖਣ ਆਏ ਨੇ ਕਹਿੰਦਾ।
ਇਹ ਟਿਮਰੀ ਟੈਟ ਕਰੋ ਇਹਦੀ।
ਹਾਂ
ਟਿਬਰੀ ਆਹੀ ਟੈਟ ਹੋਣੀ ਨਟ ਚੂੜੀਆਂ ਟੁੱਟ ਜਾਣੀਆਂ ਗੀਆਂ ਲੈ ਲੈ ਤੂੰ ਫੜ।
ਹਾਂ,
ਪਾਣੀ ਤੇ ਅੰਦਰ ਹੀ ਪਿਆ ਸੀ ਪਰਨੀਤ, ਇੱਥੇ ਪਾ ਦੋ।
ਉਹ ਬਾਅਦ ਚ ਪਾ ਦੇ ਟੋਲੀ ਚ।
ਤੂੰ ਐਡੀ ਹਿੰਮਤ ਕਰਕੇ ਪਾਣੀ ਲਿਆ, ਪਾਣੀ ਤੇ ਅੰਦਰ ਪਿਆ ਸੀ।
ਇੱਥੇ ਆ।
ਅਵਤਾਰ ਉੱਥੇ ਨਹੀਂ ਸੀ ਕਹਿੰਦਾ ਇਹ ਜਦੋਂ ਬੋਲਦਾ ਸੀ, ਕਹਿੰਦਾ ਆ ਜਾਓ ਮਹੱਲੇ ਵਾਲਿਓ ਆ ਜਾਓ, ਇੱਥੇ ਸ਼ੋਅ ਲੱਗਿਆ ਵੇਖੋ, ਉੱਚੀ ਉੱਚੀ ਬੋਲ ਕੇ।
ਮੀਤ ਮੈਂ ਮਰ ਜਾਣਾ।
ਹਾਂ, ਐਵੇਂ ਬੋਲਦਾ ਸੀ ਇਹ।
ਨਹੀਂ, ਮੇਰਾ ਪੁੱਤ ਬੜਾ ਸਿਆਣਾ।
ਸਿਆਣਾ ਹੈ ਥੋੜਾ ਜਿਹਾ ਨਾ, ਪਿਆਰ ਮਿਲਿਆ ਚੰਬਲ ਜਾਂਦਾ ਇਹ।
ਸਿਆਣਾ ਨਹੀਂ ਹੈਗਾ।
ਤੇ ਲਓ ਜੀ, ਰੋਟੀ ਰੋਟੀ ਆਪਾਂ ਨੇ ਖਾ ਲਈ, ਅਮਨ ਹੋਰੀ ਆ ਗਏ ਸੀ ਤੇ ਹੁਣ ਖਾਣ ਲੱਗੇ ਆਪਾਂ ਸੇਵੀਆਂ। ਤੇ ਆ ਬੰਦਾ ਖਾਣ ਲੱਗ ਪਿਆ, ਬਾਹਲਾ ਭੁੱਖਾ ਸੀ, ਬਾਹਲੀ ਭੁੱਖ ਲੱਗੀ ਸੇਵੀਆਂ।
ਇਹਨਾਂ ਮੈਨੂੰ ਹੱਥ ਮੰਗਣ ਦਿਆ ਸੀ 7 ਵਜੇ ਦੀਆਂ ਸੇਵੀਆਂ। ਸਵੇਰੇ ਉਹਨਾਂ ਸੇਵੀਆਂ ਤਿਆਰ ਪਤਾ ਨਹੀਂ ਕਿੱਥੋਂ ਸੌਂ ਚੜਿਆ।
ਇਹਨੂੰ ਕਿੱਥੋਂ ਸ਼ੌਂਕ ਚੜ ਗਿਆ ਸੇਵੀਆਂ ਦਾ ਅੱਜ? ਅਮਨ ਸਲਵਾਰ ਤੇਰੀ ਮਣ ਮਣ ਪੱਕੀ ਉੱਚੀ ਗਿੱਟੇ ਕਿਤੇ, ਮੈਂ ਤਾਂ ਕਿਹਾ ਕਿਤੇ ਉੱਚੀ ਬੰਨੀ ਹੈ।
ਨਹੀਂ ਮੈਂ ਉੱਚੀ ਕੀਤੀ ਅੰਨੀ ਏ। ਇੱਧਰੋਂ ਚੜਾਈ ਹੋਈ ਤੂੰ ਦੇਖ ਤੇ ਇੱਥੋਂ ਤੇ ਉੱਚੀ।
ਉਹ ਮੈਂ ਤਾਂ ਕਿਹਾ ਕਿਤੇ ਉੱਚੀ ਬਣੀ ਹੋਈ ਹੈ। ਅੱਛਾ, ਚੱਕ ਲਓ ਕੌਲੀਆਂ ਬਾਹਲੀਆਂ ਨੇ ਇੱਥੇ।
ਇਹ ਤਾਂ ਟੇਲਰਾਂ ਦੇ ਆਪਣੇ ਬਟਨ ਟੁੱਟੇ ਤੇ ਆਪਣੇ ਦਾ ਕੰਮ ਸੂਟਾਂ 'ਚ ਨੁਕਸ ਬੁਕਸ ਪਏ ਹੋਣ।
ਹਾਂ ਅਮਨ, ਤੂੰ ਤਾਂ ਬੀਬੀ ਬਣਦੀ ਜਾ ਰਹੀ, ਬਿਲਕੁਲ ਬੀਬੀ ਵਰਗੀ ਲੱਗਣ ਡਈ ਮੈਨੂੰ ਤਾਂ।
ਅੱਜ ਮੈਨੂੰ ਪਤਾ ਨੀ ਕੌਣ ਕਹਿੰਦਾ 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 ਆਪ ਪਤਾ ਨੀ ਮੈਨੂੰ ਕਿਹਨੇ ਕਿਹਾ, ਕਹਿੰਦੇ ਆਪਣੇ ਸੂਟ ਦਾ ਡਿਜ਼ਾਈਨਰ ਬਣਾਇਆ ਕਰੋ। ਮੈਂ ਸਾਡੇ ਸੂਟਾਂ ਦਾ ਐ ਬਣਾਉਂਦੇ ਮਰਨੇ ਦਾ ਕੱਪੜਾ ਬਣਾਉਣਾ ਹੁੰਦਾ, ਮੈਂ ਸਾਡੇ ਸੂਟ ਕਹਿੰਦੇ ਡਿਜ਼ਾਈਨਰ ਬਣਾਉਣੇ ਨੇ।
ਅਮਨ
ਵੀਡੀਓ ਸ਼ੇਅਰ ਕਰ ਦੋ, ਗਗਨ ਨੇ ਸਮਾਨ ਲਿਆਉਣਾ ਹੈ।
ਵੀਡੀਓ ਸ਼ੇਅਰ ਕਰ ਦੋ, ਗਗਨ ਦਾ ਸਮਾਨ ਮੁੱਕਿਆ ਪਿਆ। ਗਗਨ ਦਾ ਸਮਾਨ ਮੁੱਕਿਆ, ਗਗਨ ਦਾ ਸਮਾਨ ਲੈ ਕੇ ਆਉਣਾ
ਵੱਧ ਤੋਂ ਵੱਧ
ਵੱਧ ਤੋਂ ਵੱਧ ਸ਼ੇਅਰ ਕਰੋ, ਸਾਰਿਆਂ ਤੱਕ ਪਹੁੰਚਾਓ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰੋ।
ਹੈ।
ਮੈਂ ਵੀਡੀਓ
ਹਾਂ, ਗਗਨ ਵਿਚਾਰੀ ਆਪਣਾ
ਸਾਰਿਆਂ ਤੱਕ ਪਹੁੰਚਾਉਣ ਨੂੰ ਤਾਂ ਬੜੀ ਇਹ ਚ ਗੱਲ ਹੈ ਨਾ ਕਿਤੇ। ਸਾਰਿਆਂ ਤੱਕ ਪਹੁੰਚਾਓ।
ਲੈ ਤੇ ਗੱਲ ਹੀ ਹੈ ਤਾਂ ਹੀ ਗੱਲ ਹੀ ਕਰਨ ਡਏ ਆ, ਹੋਰ ਕੀ ਕਰਨ ਡਏ ਆ।
ਨਹੀਂ ਗੱਲ ਤੇ ਹੈਗੀ ਤਾਂ ਹੀ ਗੱਲਾਂ ਹੁੰਦੀਆਂ ਨੇ, ਐਵੇਂ ਥੋੜੀ ਗੱਲ ਬਣਦੀ।
ਹਾਂ ਅਮਨ ਬਿਲਕੁਲ ਬੀਬੀ ਵਰਗੀ ਲੱਗਣ ਡਈ, ਬੀਬੀ ਤੇਜ ਕੌਰ।
ਨਹੀਂ ਮੈਨੂੰ ਲੱਗਦਾ ਮਰ ਜਾਣਾ ਜੇ ਕੁੱਤੇ ਮੈਨੂੰ ਲੱਗਦਾ ਮੈਂ ਥੋੜੇ ਕੁ ਦਿਨ ਹੀ।
ਮੇਰੀ ਦਾਦੀ ਦਾ ਨਾਂ ਸੀ ਤੇਜ ਕੌਰ ਤੇ ਅਮਨ ਸਾਡੀ ਨਾ ਬਿਲਕੁਲ ਦਾਦੀ ਤੇ ਆ ਬਿਲਕੁਲ। ਕੋਈ ਦਾਦੀ ਦੀ ਨਾ ਅਸੀਂ ਫੋਟੋ ਸ਼ੇਅਰ ਕਰਾਂਗੇ ਜਦੋਂ ਪਿੰਡ ਗਏ ਨਾ।
ਹਾਏ ਦਾਦੀ ਬੜੀ ਯਾਦ ਆਉਂਦੀ ਹੁਣ। ਉਹ ਕਹਿੰਦੇ ਬੰਦੇ ਜਿਉਂਦੇ ਦੀ ਬੰਦੇ ਦੀ ਕਦਰ ਨਹੀਂ, ਬੰਦੇ ਦੇ ਮਰਨ ਤੋਂ ਬਾਅਦ ਹੀ ਕਦਰ ਹੁੰਦੀ ਵਾਕਈ।
ਹੂੰ ਹੂੰ ਤੇ ਦਾਦੀ ਵੀ ਐਂ ਐਨਕਾਂ ਲਾ ਕੇ ਰੱਖਦੀ ਸੀ ਤੇ ਐਵੇਂ ਐਡੀ ਕੁ ਹਾਈਟ ਦੀ ਸੀ ਦਾਦੀ। ਚੱਕੋ ਨੀ ਸਮਾਨ, ਚੱਲੀਏ ਅੰਦਰ, ਬਸ ਲਾਈਟਾਂ ਕਰੋ। ਅਮਨ ਕੇਲੇ ਲਿਫਾਫਿਆਂ ਚੋਂ ਕੱਢ ਕੇ ਰੱਖੋ, ਉਹ ਤਾਂ ਸਵੇਰ ਨੂੰ ਗਲ ਗਲ ਜਾਣੇ ਨੇ।
ਹੋਰ ਕੋਈ ਨਾ ਸਵੇਰ ਸਾਨੂੰ ਜਾਂਦਾ ਰੇੜੀ ਵਾਲਾ ਮਿਲ ਜਾਣਾ।
ਨਹੀਂ, ਇੰਨੇ ਕੱਟ
ਏਸੀ ਵਾਲੇ ਕਮਰੇ 'ਚ ਹੁਣ ਜਿੰਨਾ ਟੱਬਰ ਆਇਆ ਸੁੱਖ ਨਾ।
ਉੱਥੇ ਮਰ ਜਾਓ, ਸਰਾਣੇ ਹੀ ਰੱਖ ਲਓ ਸਾਰਾ ਕੁਝ।
ਨਹੀਂ ਉਹ
ਸੀਟ ਵੀ ਲਵਾ ਲਓ, ਸੀਟ ਵੀ ਲਵਾ ਲਓ, ਇੱਕ ਫਲਾਸ਼ ਅੰਦਰ ਹੀ ਬਣਾ ਲਓ।
ਕਮਰੇ 'ਚ ਵੇਖੋ ਤੇ ਸਹੀ, ਥਾਂ ਹੈ ਨਹੀਂ ਬਹਿਣ ਨੂੰ।
ਮੈਂ ਨਹੀਂ ਇੱਕ ਮੈਂ
ਨਹੀਂ, ਕੀ ਫਾਇਦਾ ਅੱਡ ਅੱਡ ਕਮਰਿਆਂ 'ਚ ਏਸੀ ਹੁੰਦਾ ਜੇ ਇੱਕੋ 'ਚ ਹੀ ਮਰਨਾ ਫੇਰ।
ਮੈਂ ਪਹਿਲਾਂ ਦੱਸ ਚੁੱਕੀ ਹਾਂ ਕਿ ਅਸੀਂ ਇੱਕ ਹੀ ਕਮਰੇ 'ਚ ਏਸੀ ਲਾ ਕੇ ਅਸੀਂ ਨਾਲੇ ਬਿਜਲੀ ਬਚਾ ਰਹੇ ਹਾਂ, ਨਾਲੇ ਅਸੀਂ ਬਿੱਲ ਬਚਾ ਰਹੇ
ਬਾਹਰਲੇ ਮੁਲਕਾਂ 'ਚ ਕਹਿੰਦੇ ਜਿੱਦਾਂ ਸਾਰੇ ਪ੍ਰਾਈਵੇਸੀ ਭਾਲਦੇ, ਪ੍ਰਾਈਵੇਸੀ, ਜੇ ਉਹ ਇੱਥੇ ਆ ਜਾਣ ਤਾਂ ਇੱਕੋ ਦਿਨ 'ਚ ਪਾਗਲ ਹੋ ਜਾਣਾ।
ਹਾਂ। ਅਸੀਂ ਉਸ ਕਮਰੇ 'ਚ ਲੈ ਚਲੋ ਏਸੀ ਵਾਲੇ 'ਚ ਕੇਲੇ।
ਮੈਂ ਤੇ ਮੁਸ਼ਕ ਮੈਂ ਰਾਤ ਨੂੰ ਸਮੈਲ ਆਈ ਜਾਣੀ ਹੈ।
ਸਾਰਾ ਸਿਆਣੀਆਂ ਤੇ ਕੋਟ ਕੋਟ ਖਾ ਲਓ, ਆ ਜਾਓ।
ਹਾਂ
ਰਾਤ ਨੂੰ ਨਾ ਪਤਾ ਕੀ ਚੱਕ ਚੱਕ ਕੇ ਬੰਦਾ ਖਾਈ ਜਾਊਗਾ।
ਇਹ ਅਫਤਰ ਨੇ ਫਿਰ ਉੱਤੇ ਪੀਲੀ ਲਾਈਟ ਲਾਈ ਤੇ ਮਰ ਜਾਣਾ, ਪੀਲੇ ਲੱਗਣ ਤੇ ਘਰੇ ਆਉਂਦੇ ਹੁੰਦੇ ਕਾਲੇ ਹੋ ਗਏ ਅਫਤਰ ਇਹ।
ਨਹੀਂ, ਤੂੰ ਇੰਨੇ ਕਾਹਤੋਂ ਲਿਆਂਦੇ?
ਨਹੀਂ ਉਹਨਾਂ ਦੀ ਰੇੜੀ ਤੇ ਥੋੜੇ, ਮੈਂ ਕਹਿੰਦਾ ਸੌਦਾ ਮਾਰ ਕੱਟ ਨਹੀਂ ਤੇ 150 ਦੇ ਮਿਲ ਗਏ।
ਅਮਨ ਉਹ ਲਾਈਟ ਚੱਲਣ ਡਈ ਹੈ ਬੁਟੀਕ ਵਾਲੇ ਕਮਰੇ।
ਬੁਟੀਕ ਦੀ ਹਾਂ ਜਾਣਾ ਉੱਥੇ ਬੁਟੀਕ 'ਚ ਕੰਮ ਕਰਨਾ ਮਾੜਾ ਜਿਹਾ।
ਇੰਨੀ ਗਰਮੀ ਹੋਈ ਪਈ।
ਉੱਥੇ ਨੀ ਗਰਮੀ ਲੱਗਦੀ।
ਨਹੀਂ ਆਹੋ, ਉੱਥੇ ਨੀ ਗਰਮੀ ਲੱਗਦੀ।
ਇਹ ਸੂਟ ਬਣ ਕੇ ਆਏ।
ਅੱਛਾ ਚੱਲ ਅਮਨ ਅੰਦਰ ਹੀ ਲੈ ਆਇਆ ਕੇਲੇ, ਪਰ ਇੱਕ ਬੰਦਾ ਉੱਥੇ ਇੰਨਾ ਤੇਜ਼ ਬੈਠਾ, ਉਹਨੇ ਰਾਤੋਂ ਰਾਤ ਹੀ ਮੁਕਾ ਦੇਣੇ ਕੇਲੇ।
ਲਾਈਟਿੰਗ ਉਹਨੂੰ ਅੱਗੇ ਨੀ ਚੰਗੀ ਤਰ੍ਹਾਂ ਆਉਂਦੀ, ਮੁੜ ਕੇ ਉਹਨੇ ਫਲੈਸ਼ 'ਚ ਰਿੰਗੀ ਜਾਣਾ। ਨਹੀਂ, ਦੀਦੀ ਨੇ ਦੱਸਿਆ ਤੇਲ ਕਰਨੀ ਹੈ।
ਕਾਹਦਾ?
ਪੀਣ ਵਾਲਾ, ਦੀਦੀ ਅਮਰੀਕਾ ਵਾਲੀ ਨੇ। ਕਮਲ ਦੀ ਦੀਦੀ ਨੇ। ਉਹ ਦੀਦੀ ਕਹਿੰਦੇ ਵੀ ਉਹ ਚਮਚੇ ਨੂੰ ਦਵਾਈ ਵਾਂਗੂ ਲੈਣਾ ਰੋਜ਼ ਉਹ।
ਹਾਂ।
ਵਰਜਨ ਆਇਲ ਪਤਾ ਨਹੀਂ ਕਿਹੜਾ ਆਈ, ਮੈਨੂੰ ਫੋਟੋ ਸੈਂਡ ਕੀਤੀ ਦੀਦੀ ਨੇ।
ਆਹੋ, ਵਰਜਨ ਆਇਲ ਹੈਗਾ ਸਾਡੇ ਘਰੇ ਪਿਆ।
ਦੀਦੀ ਕਹਿੰਦੀ ਉਹ ਪੀਓ, ਉਹਦੇ ਨਾਲ ਕਬਜ਼ ਕੁਬਜ਼ ਸਾਰਾ ਤੁਹਾਡੇ ਦਰਦ ਦੁਰਦ ਸੀ।
ਸਲਾਦ ਉੱਤੇ ਪਾ ਕੇ ਖਾਓ, ਉਹ ਬਹੁਤ ਬੈਸਟ ਹੈ ਉਹ ਤੇਲ। ਇਹ ਸੇਮ ਸੂਟ ਰੈਡੀ ਹੋ ਕੇ ਆਏ ਨੇ?
ਹੋਰ ਇਹ ਵਿਆਹ ਤੇ, ਵਿਆਹ ਦਾ ਫੰਕਸ਼ਨ ਹੈ।
ਅੱਛਾ, ਤੇ ਅੱਛਾ, ਤਿੰਨ ਤਿੰਨ ਸੇਮ, ਇਹ ਤਿੰਨੇ ਸਾਡੇ ਭੈਣਾਂ ਦੇ ਤੇ ਨਹੀਂ ਕਿਤੇ। ਇਹ ਕੀ ਹੈ?
ਬਲਾਊਜ਼ ਕੋਈ ਮੰਨਦਾ ਹੈ ਵੀ ਇਹ 8000 ਦਾ ਬਲਾਊਜ਼ ਇਹ?
ਫਿਰ ਇਹਦੇ ਜਿਹੜੇ ਤੇ ਜਿਹੜਾ ਕੰਮ ਹੋਇਆ ਹੋਇਆ ਨਾ, ਉਹ ਬੋਲਦਾ, ਹੋਰ ਕੁਛ ਨਹੀਂ। ਆਹ ਵੀ ਕਲਰ ਬੜਾ ਪਿਆਰਾ ਨਾ।
ਉਹ ਤੇ ਲੋਕਲ ਜਾਣਾ ਵਿਚਾਰਾ। ਸੋਹਣਾ ਸੂਟ ਹੈ ਵੀ।
ਹੂੰ, ਸੋਹਣਾ ਹੈ। ਚੱਲ ਅੱਜ ਰਾਤ ਨੂੰ ਸੂਟ ਕੱਢਾਂਗੇ, ਸਵੇਰੇ ਦੇ ਕੇ ਆਉਂਦੇ ਆ ਸੀਨ ਵਾਸਤੇ।
ਨਹੀਂ ਸੀਵੇ ਕੌਣ? ਟੇਲਰਾਂ ਕੋਲ ਤਾਂ ਅੰਤਰਿਆਂ ਕੋਲ ਪਾਣੀ ਪੀਣ ਦਾ ਟਾਈਮ ਨਹੀਂ।
ਹੋਰ ਕਿਸੇ ਕੋਲ ਜਾਂਦੇ
ਜਿਹੜਾ ਟੇਲਰ ਡਿਜ਼ਾਈਨਰ ਹੈ ਉਹ ਚਲੋ ਸਾਹ, ਉਹਨੂੰ ਮੈਂ ਕਿਹਾ ਮੈਂ ਮੇਰੇ ਸੋਹਣੇ ਜਿਹੇ ਡਿਜ਼ਾਈਨਰ ਦੇ ਪੀਸ ਬਣਾ, ਕਿੰਨੇ ਕਾਟਨ ਦੇ ਲਿਆਏ ਪਏ ਨੇ, ਲਿਆਂਦੇ ਨੇ।
ਚੱਲ ਪਹਿਲਾਂ ਸੇਵੀਆਂ ਖਾ ਲਓ, ਫਿਰ ਵੇਹਨੇ ਆ।
ਮਰ ਜਾਓ ਕਦੇ ਰਾਤ ਨੂੰ ਖਾ ਖਾ ਕੇ। ਸਾਡੇ ਪੰਜਾਬੀਆਂ ਦੀ ਬੜੀ ਬਿਮਾਰੀ ਹੈ।
ਦੇਖੋ ਸਾਡੇ ਅੰਦਰ, ਦੇਖੋ ਸਾਡੇ ਅੰਦਰ ਦਾ ਹਾਲ, ਦੇਖੋ ਸਾਡੇ ਘਰ ਦਾ ਹਾਲ।
ਖਾਣਾ ਨਹੀਂ ਤੇ ਰਾਤ
ਸਾਰੇ ਹੁਣ ਲਾਈਨਾਂ ਬਣਾ ਕੇ ਆਓ ਇੱਧਰ।
ਲਾਈਨਾਂ ਬਣਾ ਕੇ।
ਲਾਈਨਾਂ ਬਣਾ ਕੇ, ਲਾਈਨਾਂ ਬਣਾ ਕੇ ਆਈਏ।
ਲਾਈਨਾਂ ਬਣਾ ਕੇ ਆਓ।
ਤੇ ਚਲੋ ਜੀ, ਹੁਣ ਅਸੀਂ ਸੇਵੀਆਂ ਖਾ ਲਈਏ ਤੇ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ। ਲਿਆਓ, ਲਿਆਓ, ਲਿਆਓ।
ਨਾਲੇ ਅਮਨ ਨਾਲ ਲੜਦੇ ਬਾਹਰ, ਨਾਲੇ ਅਮਨ ਨੂੰ ਪਹਿਲਾਂ ਫੜਾਉਣਾ ਏ।
ਆਈ, ਮੈਨੂੰ ਤਾਂ ਕਹਿੰਦਾ ਸੀ ਦੇਣੀਆਂ ਨਹੀਂ ਤੁਸੀਂ, ਤੁਸੀਂ ਕਹਿੰਦੇ ਸੀ ਦੇਣੀਆਂ ਨਹੀਂ ਮੰਮਾ ਨੂੰ।
ਫੜੋ ਤੁਸੀਂ ਹੁਣ।
ਖਾ ਲਾਂ? Thank you. ਦੇ ਰਿਹਾ ਸੇਵੀਆਂ।
ਉਹ ਪਾਪਾ ਨੂੰ ਦੇ ਦੇ ਪੁੱਤ।
ਤੁਸੀਂ ਖਾ ਵੀ ਬੈਠੇ? ਬੱਲੇ ਬੱਲੇ, ਇੱਧਰ ਮੂੰਹ ਵੀ ਲਬੇੜਿਆ ਸੋਹਣੇ ਕਾਕੇ ਨੇ, ਮੂੰਹ ਲਬੇੜ ਲਿਆ। ਉਹ ਜਿਹੜਾ ਇੱਕ ਆਉਂਦਾ, ਮੇਰੀ ਬੁਗੜੀ ਨੇ ਮੂੰਹ ਲਬੇੜ ਲਿਆ। ਬੁਗੜੀ ਨੇ। ਕੀ ਜਲੂਸ ਕੱਢਣ ਲੱਗੇ ਪਏ ਨੇ ਲੋਕ ਹੁਣ।
ਉਹ ਜਿਹਨਾਂ ਦੀ ਵੀਡੀਓ ਨਾ ਉਹਨਾਂ ਦੇ ਗਾਹਾਂ ਬੱਚੇ ਹੋਣ, ਵੱਡੇ, ਉਹਨਾਂ ਨੂੰ ਦਿਖਾਵੇ ਪੋਤੇ ਪੋਤੇ।
ਹਾਂ।
ਯਾਰ, ਇਹਨਾਂ ਕਰਕੇ ਤੇ ਦੂਜਿਆਂ ਦੀ ਨਾਲ।
ਮੈਂ ਨਹੀਂ, ਉਹਨੂੰ ਕਹੀ ਜਾ ਰਿਹਾ ਸਿਆਣਾ ਬਿਆਣਾ ਉਹ ਤੇ ਉਹ ਵੀ ਸਿਆਣੀ ਬਿਆਣੀ, ਬੁਗੜੀ ਬੁਗੜੀ, ਕਿੰਨਾ ਭੈੜਾ ਲੱਗਦਾ ਯਾਰ। ਤੁਸੀਂ ਕੈਮਰੇ ਪਿੱਛੇ ਜੋ ਮਰਜ਼ੀ ਬੋਲੋ।
ਕੀ ਕਰਦੀ ਮੇਰੀ ਬੁਗੜੀ।
ਉਹੀ।
ਹੁਣ ਮੈਂ ਸੋਨੂੰ ਨੂੰ ਪਤਾ ਨਹੀਂ ਪਿੱਛੋਂ ਕੀ ਕੁਝ ਬੋਲਦਾ ਹੁੰਦਾ, ਮੈਂ ਥੋੜੀ ਉਹ ਸਾਹਮਣੇ ਕਰੂੰਗਾ।
ਹਾਂ।
ਹੈਂ?
ਕੈਮਰੇ ਸਾਹਮਣੇ ਥੋੜੀ ਕਹਿਣਾ ਕਿ ਸੋਨੂੰ।
ਸਾਡੀ ਆਪਣੀ ਪ੍ਰਾਈਵੇਸੀ।
ਚਾਹੇ ਬੱਚੇ ਨੇ, ਚਾਹੇ ਕਿਸੇ ਦੀ ਵਹੁਟੀ ਹੈ, ਸਾਰੇ ਲਾਡਲੇ। ਆਫ ਕੈਮਰਾ ਤੁਸੀਂ ਕੁਝ ਮਰਜ਼ੀ ਬੁਗੜੀ ਬੋਲ, ਪਦੜੀ ਬੋਲ, ਜੋ ਮਰਜ਼ੀ ਬੋਲ ਯਾਰ, ਔਨ ਕੈਮਰਾ ਤੇ ਨਾ ਬੋਲੋ।
ਉਹੀ।
ਔਨ ਕੈਮਰਾ ਵੀ ਉਹੀ ਕੁੱਤੇ ਖਾਣੀ ਹੁੰਦੀ ਸਾਡੀ ਜਾ ਕੇ।
ਇੱਕ ਕਹਿੰਦਾ, ਇੱਕ ਨੇ ਕਮੈਂਟ ਕੀਤਾ, ਕਹਿੰਦਾ ਮੈਨੂੰ ਤੇ ਪਤਾ ਹੀ ਨਹੀਂ ਬੁਗੜੀ ਹੁੰਦੀ ਕੀ, ਮੈਨੂੰ ਤੈਨੂੰ ਦੇਖ ਕੇ ਪਤਾ ਲੱਗਿਆ ਬੁਗੜੀ ਆ ਹੁੰਦੀ।
ਸਹੀ ਗੱਲ ਹੈ। ਕਹਿੰਦਾ ਇਹਨੂੰ ਮਨੁੱਖਤਾ ਦੀ ਸੇਵਾ ਵਾਲਾ ਚੱਕ ਕੇ ਲੈ ਜਾਣਾ, ਬੁਗੜੀ ਨੂੰ ਮਾੜਾ ਮੋਟਾ ਸੈੱਟ ਕਰ।
ਉਹ ਨੂਡਲ ਨੂੰ ਕਹਿੰਦੀ, ਨੂਡਲ ਖਾ ਲਈਏ, ਨੂਡਲ, ਲੱਲੇ ਤੇ ਨੂਡਲ, ਨੂਡਲ ਨੂੰ।
ਉਸ ਤੋਂ ਬਾਅਦ ਬੁਗੜੀ ਹੋਰ ਜਲੂਸ ਕੱਢਦੀ।
ਮੂੰਹ ਥੱਲੇ ਰੱਖੀ।
ਹਾਏ, ਉਹ ਪਤੀਲੇ ਜੀ ਮਰ ਜਾਓ ਅਮਨ।
ਮੈਂ ਖਾਣੀ ਹੈ ਯਾਰ, ਜੂਠਾ ਡਿੱਗੀ ਜਾਂਦਾ।
ਕਿਸੇ ਦੇ ਘਰੇ ਆ ਕੁਛ ਚੱਲਦਾ ਜਿਹੜਾ ਸਾਡੇ ਚੱਲਦਾ ਅਮਨ?
ਆਹ ਗਲਤ ਗੱਲ ਹੈ ਯਾਰ, ਜੂਠਾ ਕਰੀ।
ਅਮਨ, ਕਿਸੇ ਦੇ ਘਰੇ ਆ ਕੰਮ ਚੱਲਦਾ ਜਿਹੜਾ ਸਾਡੇ ਚੱਲਦਾ?
ਮੈਂ ਖਾਣੀ ਹੁੰਦੀ ਆ।
ਪਤੀਲਾ ਹੀ ਰੱਖਿਆ ਅੱਗੇ, ਮਰ ਜਾ।
ਵਿਆਹ 'ਚ ਮੀਂਹ ਪੈਣਾ ਇੰਨੇ ਆ।
ਵਿਆਹ 'ਚ ਤਾਂ ਛੱਡ, ਤੂੰ ਦੇ ਬਣਨ ਕੀ ਡਿਆ।